ਜਿਵੇਂ ਕਿ ਤੁਹਾਨੂੰ ਪਤਾ, ਕੁਛ ਕੁ ਦਿਨ ਪਹਿਲਾਂ ਇੱਕ ਮਨਪ੍ਰੀਤ ਨਾਂ ਦਾ ਮੁੰਡਾ ਜਿਹੜਾ ਸ਼ਰਾਬੀ ਸਿਰੇ ਦਾ ਆ, ਅੱਗੇ ਵੀ ਉਹਨੇ ਕਈ ਦੋ ਵਾਰ ਪੰਗੇ ਲਏ ਆ, ਪਰ ਆਪਣੇ ਬੰਦਿਆਂ ਨੇ ਉਹਨੂੰ ਬਹੁਤ ਹੱਲਾਸ਼ੇਰੀ ਦਿੱਤੀ, ਨੈੱਟ ਤੇ ਵਿਊ ਵਧਾ ਦਿੱਤੇ ਉਹਦੇ, ਉਹਨੂੰ ਫੋਲੋਅਰ ਵਧਾ ਦਿੱਤੇ, ਤੇ ਉਹਨੇ ਉੱਦਣ ਆ ਕੇ ਨੈੱਟ ਤੇ ਆਨਲਾਈਨ ਹੋ ਕੇ ਤਾਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਗਾਲਾਂ ਕੱਢੀਆਂ। ਉਹਨੇ ਗਾਲਾਂ ਕੱਢੀਆਂ, ਆਪਾਂ ਮੰਨਦੇ ਉਹਨੇ ਗਲਤ ਕੀਤਾ, ਜੋ ਸਜ਼ਾ ਬਣਦੀ ਉਹਨੂੰ ਦੇਣੀ ਚਾਹੀਦੀ ਆ, ਪਰ ਵਿਚਾਰੇ ਉਸਦੇ ਮਾਪੇ ਦਾ ਕੀ ਕਸੂਰ ਆ, ਮੈਨੂੰ ਇਹ ਦੱਸੋ ਪਹਿਲਾਂ। ਜਿਹੜੀ ਇਹ ਜਥੇਬੰਦੀ ਜੋ ਵੀ ਉਹ ਗਰੁੱਪ ਜਾ ਜਾ ਕੇ ਉਹਨੇ ਮਾਫੀ ਮੰਗਾਈ ਆ, ਉਹ ਕਿਹੜੇ ਹਿਸਾਬ ਨਾਲ ਉਹਦੇ ਮਾਪੇ ਤੋਂ ਜਾ ਕੇ ਮਾਫੀ ਮੰਗਾਉਂਦਾ, ਮੈਨੂੰ ਇਹ ਦੱਸੋ ਪਹਿਲਾਂ। ਉਹਦਾ ਕੀ ਕਸੂਰ ਬਣਿਆ ਮਾਪੇ ਦਾ ਕਿ ਉਹਨਾਂ ਨੇ ਮੁੰਡਾ ਜੰਮਤਾ? ਏਦਾਂ ਦਾ ਤਾਂ ਫਿਰ ਕਈ ਬੰਦੇ ਆ ਜਿਨ੍ਹਾਂ ਦੇ ਮਾਪੇ ਨੂੰ ਮਾਫੀ ਮੰਗਣੀ ਪੈਣੀ ਆ। ਤੇ ਇਕੱਲਾ ਕਸੂਰ ਉਹਨਾਂ ਦਾ ਮੁੰਡੇ ਦਾ ਨਾ ਕੱਢੋ, ਜਿਹੜੇ ਕਹਿੰਦੇ ਨਾ ਕਿ ਨਹੀਂ ਮੁੰਡੇ ਦਾ ਕਸੂਰ ਆ, ਮਤਲਬ ਹੁਣ ਬਹੁਤ ਰੌਲਾ ਪਾਇਆ ਰਿਹਾ ਨੈੱਟ ਤੇ ਨਾ, ਤੁਸੀਂ ਦੇਖਿਆ ਹੋਊਗਾ, ਪਰ ਇਕੱਲੀ ਗਲਤੀ ਉਸ ਮੁੰਡੇ ਦੀ ਨਹੀਂ। ਉਹ ਜਿਹੜੇ ਉਸ ਮੁੰਡੇ ਨੂੰ ਫੋਲੋ ਕਰਦੇ ਆ, ਉਹਦੇ ਸ਼ੇਅਰ ਕਰਦੇ ਆ ਵੀਡੀਓਸ ਨੂੰ, ਵੱਧ ਤੋਂ ਵੱਧ ਦੰਦੀਆਂ ਕੱਢਦੇ ਆ, ਟਰੋਲ ਬਣਾਉਂਦੇ ਆ, ਉਹਨਾਂ ਦੀ ਸਭ ਤੋਂ ਵੱਡੀ ਗਲਤੀ ਆ, ਕਿਉਂਕਿ ਉਹਨੂੰ ਇਸ ਗੱਲੋਂ ਹੱਲਾਸ਼ੇਰੀ ਮਿਲਦੀ ਆ। ਤੁਹਾਨੂੰ ਇੰਨਾ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਕਦੀ ਕਿਸੇ ਨੂੰ ਆ ਕੇ ਗਾਲਾਂ ਕੱਢ ਸਕਦਾ, ਕੱਲ੍ਹ ਨੂੰ ਤੁਹਾਨੂੰ ਵੀ ਕੱਢੂਗਾ ਗਾਲਾਂ। ਸਿਰਫ ਇੰਨਾ ਫਰਕ ਆ ਕਿ ਤੁਸੀਂ ਮਸ਼ਹੂਰ ਨਹੀਂ, ਤੁਹਾਨੂੰ ਕੋਈ ਜਾਣਦਾ ਨਹੀਂ, ਇਸ ਕਰਕੇ ਤੁਸੀਂ ਹੱਸੀ ਜਾਂਦੇ ਆ। ਕਦੀ ਉਹ ਕਿਸੇ ਨੂੰ ਗਾਲਾਂ ਕੱਢ ਦਿੰਦਾ, ਕਦੀ ਕਿਸੇ ਨੂੰ। ਸੇਮ ਗੱਲ ਉਹ ਰਣਧੀਰ ਮਾਨ ਜਿਹੜਾ ਮੁੰ- ਬੰਦਾ ਆ, ਚਾਚਾ ਜਿਹਾ ਜਿਹੜਾ ਨੈੱਟ ਤੇ ਆ ਕੇ ਗਾਲਾਂ ਕੱਢਦਾ ਰਹਿੰਦਾ ਕਦੀ ਕਿਸੇ ਨੂੰ ਕਦੀ ਕਿਸੇ ਨੂੰ। ਇੱਕ ਵਾਰ ਲੁਬਾਣਿਆਂ ਨੂੰ ਗਾਲਾਂ ਕੱਢੀ ਜਾਂਦਾ ਸੀਗਾ ਤਾਂ ਉਦੋਂ ਸਾਡੇ ਬੰਦੇ ਬਹੁਤ ਖੁਸ਼ ਹੋਏ ਸੀਗੇ। ਤਾਂ ਉਹਦੀ ਵੀ ਇੱਕ ਵੀਡੀਓ ਆਈ ਨਾ ਜਿਹਦੇ ਵਿੱਚ ਉਹਨੇ ਗੁਰੂ ਨਾਨਕ ਦੇਵ ਜੀ ਨੂੰ ਗਾਲਾਂ ਕੱਢੀਆਂ ਸੀਗੀਆਂ, ਤਾਂ ਉਦੋਂ ਬੜਾ ਦੁੱਖ ਲੱਗਾ ਤੁਹਾਨੂੰ। ਕੀ ਗੱਲ ਆਪਣੇ ਆਈ ਤੇ ਤੁਹਾਨੂੰ ਦੁੱਖ ਲੱਗਦਾ? ਗਾਲਾਂ ਕੱਢਣਾ ਪਹਿਲੀ ਗੱਲ ਤਾਂ ਇਹ ਹੈਗਾ ਹੀ ਗਲਤ ਆ, ਤਾਂ ਆਪਣੇ ਬੰਦਿਆਂ ਨੇ ਇਹਨੂੰ ਇਹ ਕਹਿ ਕੇ ਜਸਟੀਫਾਈ ਕਰਤਾ ਹੈ ਕਿ ਜੀ ਇਹ ਤਾਂ ਸੁਭਾਵਿਕ ਆ, ਗਾਲ ਨਿਕਲ ਜਾਂਦੀ ਮੂੰਹ ਚੋਂ। ਤਾਂ ਆਪਣੇ ਮਾਪੇ ਨੂੰ ਵੀ ਕੱਢਦੇ ਹੁੰਦੇ ਆ ਗਾਲਾਂ, ਉਹਨਾਂ ਬਾਰੇ ਰੁਕ ਜਾਂਦੇ ਆ ਕਿ ਪਤਾ ਤੁਹਾਨੂੰ ਨਹੀਂ ਮੋਰੇ ਮਾਪੇ ਨੂੰ ਗਾਲ ਨਹੀਂ ਕੱਢਣੀ। ਤੁਸੀਂ ਜਦੋਂ ਬੰਦੇ ਨੂੰ ਫੋਲੋ ਕਰਦੇ ਆ, ਕੱਲ੍ਹ ਨੂੰ ਉਹ ਲੋਕਾਂ ਨੂੰ ਗਾਲਾਂ ਕੱਢਦਾ, ਜਿਵੇਂ ਮੈਂ ਪਹਿਲਾਂ ਕਿਹਾ, ਉਹ ਤੁਹਾਨੂੰ ਵੀ ਗਾਲਾਂ ਕੱਢੂਗਾ। ਉਹ ਬੇਵਕੂਫ ਬੰਦੇ ਆ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਸਿਰਫ ਔਰ ਸਿਰਫ ਵਿਊਜ਼ ਦੇ ਨਾਲ ਮਤਲਬ ਆ ਉਹਨਾਂ ਨੂੰ। ਅੱਜ ਕੱਲ੍ਹ ਨੈੱਟ ਤੇ ਰਹਿ ਹੀ ਇਹ ਚੁੱਕਾ ਆ ਕਿ ਬਸ ਵਿਊ ਮਿਲ ਜਾਣ, ਲਾਈਕ ਮਿਲ ਜਾਣ ਕਿਸੇ ਵੀ ਤਰੀਕੇ ਨਾਲ, ਬਸ ਇਹ ਦੋ ਚੀਜ਼ਾਂ ਰਹਿ ਗਈਆਂ ਆ। ਤਾਂ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਕਦੀ ਵੀ ਕੋਈ ਵੀ ਗਲਤ ਕਰਦਾ, ਭਾਵੇਂ ਗਾਲ ਹੀ ਕੱਢਦਾ ਕਿਸੇ ਨੂੰ ਨੈੱਟ ਤੇ, ਤਾਂ ਖੁਸ਼ੀ ਨਾ ਮਨਾਓ, ਉਸ ਚੀਜ਼ ਨੂੰ ਰੋਕੋ, ਸ਼ੇਅਰ ਨਾ ਕਰੋ ਅੱਗੇ ਤੋਂ ਅੱਗੇ। ਇੱਦਾਂ ਉਹਨਾਂ ਨੂੰ ਹੱਲਾਸ਼ੇਰੀ ਹੋਰ ਮਿਲਦੀ ਆ ਕਿ ਦੇਖੋ ਜੀ ਮੈਨੂੰ ਵਿਊ ਆ ਗਿਆ ਤਾਂ ਮੈਂ ਹੋਰ ਇੱਦਾਂ ਗਲਤ ਵੀਡੀਓ ਬਣਾਵਾਂ ਤਾਂ ਸਾਨੂੰ ਇੱਦਾਂ ਮਿਲੇ। ਅੱਜ ਕੱਲ੍ਹ ਨੈੱਟ ਤੇ ਤਾਂ ਵਾਇਰਲ ਹੋਣਾ ਬਹੁਤ ਸੌਖਾ ਹੋ ਚੁੱਕਾ ਹੈ। ਤੁਹਾਨੂੰ ਮੈਂ ਦੱਸਦਾ, ਇੰਡੀਆ ਦੇ ਵਿੱਚ ਵਾਇਰਲ ਹੋਣਾ ਆ ਤਾਂ ਤੁਸੀਂ ਹਿੰਦੂ ਧਰਮ ਦੀ ਸਪੋਰਟ ਦੇ ਵਿੱਚ ਕੁਛ ਚਾਰ ਸ਼ਬਦ ਬੋਲ ਦਿਓ, ਤਾਂ ਬਾਕੀ ਮੁਸਲਮਾਨਾਂ ਤੇ ਖਾਲਿਸਤਾਨ ਨੂੰ ਜਿਹੜੇ ਸਪੋਰਟ ਕਰਦੇ ਆ ਉਹਨਾਂ ਨੂੰ ਗਲਤ ਬੋਲ ਦਿਓ। ਬਸ ਇੱਦਾਂ ਤੁਸੀਂ ਹਿੰਦੁਸਤਾਨ ਦੇ ਵਿੱਚ ਤੁਸੀਂ ਹੋ ਸਕਦੇ ਆ ਵਾਇਰਲ, ਵਿਊ ਮਿਲ ਸਕਦੇ ਆ। ਦੇਖਿਆ ਹੀ ਹੋਣਾ ਤੁਸੀਂ ਐਲਵਿਸ਼ ਨਾਂ ਦਾ ਮੁੰਡਾ ਜਿਹੜਾ ਫੇਮਸ ਹੀ ਇਸ ਗੱਲਾਂ ਤੋਂ ਆ, ਹੋਰ ਉਹਦੇ ਵਿੱਚ ਕੁਛ ਹੈ ਨਹੀਂ। ਕੇਸ ਚੱਲਦੇ ਪਏ ਆ ਉਹਦੇ ਤੇ, ਪਤਾ ਨਹੀਂ ਕਿੰਨੇ ਦਾ ਜਨਤਾ ਇੰਡੀਆ ਦੀ ਅੰਨ੍ਹੇਵਾਹ ਉਹਨੂੰ ਫੋਲੋ ਕਰ ਰਹੀ ਹੈ, ਕਿਉਂਕਿ ਉਹਨੇ ਕੱਟੜ ਹਿੰਦੂ ਆ, ਸਨਾਤਨ ਆ, ਤਾਂ ਕਦੀ ਉਹ ਕੁੜੀਆਂ ਨੂੰ ਕੁਛ ਗਲਤ ਬੋਲਦਾ ਤਾਂ ਕਦੀ ਕੁਛ। ਇੱਦਾਂ ਦੇ ਬੰਦੇ ਤੁਸੀਂ ਫੇਮਸ ਕੀਤੇ ਆ। ਤੇ ਆਪਣੇ ਪੰਜਾਬ 'ਚ ਵਾਇਰਲ ਹੋਣਾ, ਕੁੜੀਆਂ ਨੂੰ ਤਾਂ ਚਲੋ ਜਿਹੜੇ ਮਰਜ਼ੀ ਇੰਡੀਆ ਹੋਵੇ ਭਾਵੇਂ ਪੰਜਾਬਣ, ਉਹਨਾਂ ਨੂੰ ਵਾਇਰਲ ਹੋਣਾ ਬਹੁਤ ਸੌਖਾ ਹੈ। ਤੁਹਾਨੂੰ ਵੀ ਪਤਾ ਆ ਕਿਹੜੇ ਤਰੀਕੇ ਨਾਲ ਵਾਇਰਲ ਹੋਇਆ ਜਾਂਦਾ।
ਮੁੰਡਿਆਂ ਲਈ ਔਖਾ ਆ। ਫਿਰ ਮੁੰਡੇ ਕੀ ਕਰਦੇ ਆ, ਜਾਂ ਤਾਂ ਫਿਰ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਜਾਂ ਫਿਰ ਕੁਛ ਧਰਮ ਦੇ ਆ ਕੇ ਬੰਦੇ ਆਪਣੇ ਧਰਮ ਦਾ ਪ੍ਰਚਾਰ ਕਰਨ ਲੱਗ ਪੈਂਦੇ ਆ, ਭਾਵੇਂ ਉਹਨਾਂ ਨੂੰ ਕੁਛ ਨਹੀਂ ਪਤਾ ਪਰ ਧਰਮ ਦਾ ਪ੍ਰਚਾਰ ਕਰਨ ਲੱਗ ਪੈਂਦੇ ਆ। ਇਸ ਕਰਕੇ ਬਹੁਤ ਮੈਂ ਤੁਹਾਨੂੰ ਕਹਿੰਦਾ ਕੇਅਰਫੁਲ ਰਹੋ, ਕਿਉਂਕਿ ਇੰਡੀਆ 'ਚ ਤਾਂ ਹਜੇ ਘੱਟ ਸ਼ੁਰੂ ਹੋਇਆ ਆ, ਪਰ ਨੈੱਟ ਤੇ ਜੋ ਤੁਸੀਂ ਕੁਛ ਲਿਖਦੇ ਆ ਉਸ ਤੇ ਕੇਸ ਬਹੁਤ ਛੇਤੀ ਬਣ ਸਕਦਾ ਹੈ, ਪਰ ਤੁਹਾਨੂੰ ਆਪਣੇ ਬੰਦਿਆਂ ਨੂੰ ਹਜੇ ਇੰਨਾ ਪਤਾ ਨਹੀਂ। ਇਸ ਕਰਕੇ ਬਹੁਤ ਧਿਆਨ ਨਾਲ ਜੋ ਕੁਛ ਵੀ ਨੈੱਟ ਤੇ ਕਰਨਾ ਕਰੋ, ਪਰ ਇੰਨਾ ਚੇਤਾ ਰੱਖੋ ਕਿ ਕਿਸੇ ਦੀ ਗਲਤੀ ਦਾ ਕਿਸੇ ਤੋਂ ਮਾਫੀ ਮੰਗਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੋ ਜਿਹੜੀਆਂ ਜਥੇਬੰਦੀਆਂ ਗਈਆਂ ਨਾ ਉੱਥੇ ਜਾ ਕੇ, ਉਹਨਾਂ ਨੂੰ ਹੁਣ ਚਾਹੀਦਾ ਕਿ ਆਪੂ ਮਾਫੀ ਮੰਗਣ ਉਹਨਾਂ ਮਾਂ ਪਿਓ ਤੋਂ ਜਾ ਕੇ। ਤੇ ਗਲਤੀ ਸਭ ਤੋਂ ਵੱਡੀ ਕਿਹਦੀ ਹੈ? ਜਿਨ੍ਹਾਂ ਨੇ ਵੀਡੀਓ ਬਣਾਈ ਵਿਚਾਰੇ ਮਾਂ ਪਿਓ ਦੀ। ਇੱਕ ਫੋਨ ਸਾਡੇ ਹੱਥ 'ਚ ਆ ਗਏ ਆ ਤਾਂ ਸਾਨੂੰ ਸਾਂਭਣੇ ਨਹੀਂ ਆਏ, ਜਦੋਂ ਵੀ ਕੁਝ ਨਿਕਲਦਾ ਆਪਾਂ ਵੀਡੀਓ ਬਣਾਉਣ ਲੱਗ ਪੈਂਦੇ ਹਾਂ। ਇਸ ਕਰਕੇ ਰੱਬ ਦਾ ਹੀ ਵਾਸਤਾ ਭਰਾਵਾ ਤੁਹਾਨੂੰ ਸਾਰਿਆਂ ਨੂੰ, ਨੈੱਟ ਤੇ ਜਦੋਂ ਵੀ ਕੋਈ ਗਲਤ ਬੋਲਦਾ ਨਾ ਉਹਨੂੰ ਗਲਤ ਕਹੋ, ਵੱਧ ਤੋਂ ਵੱਧ ਸ਼ੇਅਰ ਨਾ ਕਰੋ। ਗਾਲਾਂ ਕੱਢਦੇ ਆ ਤਾਂ ਲੋਕੀ ਹੱਸਦੇ ਰਹਿੰਦੇ ਆ। ਕਿਸੇ ਦੀ ਵੀ ਵੀਡੀਓ ਤੇ ਜਿਹੜੇ ਟਰੋਲ ਵੀ ਬਣਾਉਂਦੇ ਨਾ ਗਾਲਾਂ ਕੱਢ ਕੇ, ਉਹਨਾਂ ਵੀ ਥੋੜ੍ਹਾ ਸੋਚ ਸਮਝ ਲੈਣਾ ਚਾਹੀਦਾ ਕਿ ਗਾਲਾਂ ਕੱਢਣ ਦਾ ਤੁਹਾਨੂੰ ਪਤਾ ਇੰਜਾ ਜਿਹੜਾ ਅੱਗੇ ਜਾ ਕੇ ਕੋਈ ਬੰਦਾ ਵਕੀਲ ਸਹੀ ਮਿਲ ਜਾਵੇ ਨਾ ਉਹਨਾਂ ਨੂੰ, ਤਾਂ ਕੇਸ ਬਹੁਤ ਛੇਤੀ ਪੈਂਦਾ ਆ। ਇਸ ਕਰਕੇ ਸੋਚ ਸਮਝ ਕੇ ਬੋਲੋ ਜੋ ਕੁਛ ਵੀ ਨੈੱਟ ਤੇ ਬੋਲਣਾ ਹੈ।